ਤੁਸੀਂ ਐਂ ਨਾ ਸੋਚੋ ਵੀ ਆਪਾਂ ਪੜ੍ਹ ਲਿਖ ਕੇ ਆਪਾਂ ਕੁਛ ਨਹੀਂ ਬਣੇ, ਆਪਾਂ ਕੁਛ ਬਣ ਸਕਦੇ ਹੈਗੇ ਹੈ। ਤੁਸੀਂ ਵੀ ਪੜ੍ਹ ਲਿਖ ਕੇ ਬਸ ਟੈਨਸ਼ਨ ਨਾ ਬੈਠਾ ਬੈਠੇ ਰਹੋ ਅਤੇ ਆਪਦਾ ਮਿਹਨਤ ਕਰੋ ਅਤੇ ਡੈਰੀ ਫਾਰਮ ਖੋਲ੍ਹੋ। ਅਤੇ ਇਹ ਵੀ ਜਿਹੜਾ ਹੈਗਾ ਸਰਕਾਰੀ ਨੌਕਰੀ ਨਾਲੋਂ ਜਿਹੜੀ ਡੈਰੀ ਫਾਰਮ ਦਾ ਕਿੱਤਾ ਹੈਗਾ, ਇਹ ਵੀ ਘੱਟ ਹੈ ਨਹੀਂ ਗਾ। ਅਤੇ ਆਪਾਂ ਤੁਸੀਂ ਐਂ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਇੱਕਦਮ ਕੰਮ ਸਟਾਰਟ ਕਰੋ, ਹੌਲੀ ਹੌਲੀ ਕੋਈ ਨਹੀਂ ਕੰਮ ਸਟਾਰਟ ਕਰ ਲਓ, ਕਿਉਂਕਿ ਟਾਈਮ ਲੱਗਦਾ ਹੈਗਾ ਇਹ 'ਚ ਚਾਰ ਪੰਜ ਸਾਲ ਦਾ ਬਾਈ ਲੱਗਦੇ ਹੈਗੇ ਜਿਹੜਾ ਆਪਣਾ ਡੈਰੀ ਫਾਰਮ ਦਾ ਜਿਹੜਾ ਕੰਮ ਸਟਾਰਟ ਕਰਨਾ ਹੈਗਾ। ਠੀਕ ਹੈ, ਇੱਕ ਤਾਂ ਹੈ ਨਹੀਂ ਵੀ ਆਪਾਂ ਅੱਜ ਹੀ ਆਪਾਂ ਕੰਮ ਸਟਾਰਟ ਕਰਕੇ ਆਪਾਂ ਕਹਿੰਦੇ ਅੱਜ ਹੀ ਪੈਸੇ ਬਣ ਜਾਂਦੇ ਹੈ, ਐਂ ਪੈਸੇ ਨਹੀਂ ਬਣਦੇ ਭਰਾਵੋ, ਕਿਉਂਕਿ ਇਹ 'ਚ ਘਾਟੇ ਵੀ ਬਹੁਤ ਜ਼ਿਆਦਾ ਹੈਗਾ। ਡੈਰੀ ਫਾਰਮ ਦੇ ਵਿੱਚ ਘਾਟੇ ਵੀ ਬਹੁਤ ਜ਼ਿਆਦਾ ਪੈਂਦੇ ਹੈਗੇ ਆ। ਘਾਟੇ ਬੰਦਾ ਜੇ ਝੱਲ ਸਕਦਾ ਬੰਦਾ ਤਿੰਨ ਸਾਲ ਚਾਰ ਸਾਲ ਤਾਂ ਬੰਦਾ ਕਾਮਯਾਬ ਹੋ ਗਿਆ। ਜੇ ਘਾਟੇ ਪੈਣ ਲੱਗ ਜਾਂਦੇ, ਬੰਦੇ ਪਤਾ ਕੀ ਕਰਦੇ ਹੈ, ਕੰਮ ਸਟਾਰਟ ਕਰ ਲੈਂਦੇ ਪੈਸੇ ਲਾ ਕੇ, ਦੋ ਸਾਲ ਰੱਖਦੇ ਆ, ਤਿੰਨ ਸਾਲ ਰੱਖਦੇ ਆ, ਕਿਉਂਕਿ ਤਿੰਨ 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 ਸਾਲ ਹੋ ਜਾਂਦੇ ਹੈ, ਉਦੋਂ ਆਪਾਂ ਨੂੰ ਇਹ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਕੰਮ ਛੱਡ ਦਈਏ ਹੁਣ, ਫਿਰ ਆਪਾਂ ਕੰਮ ਛੱਡਣਾ ਨਹੀਂ, ਆਪਾਂ ਕੰਮ ਤੋਰਨਾ ਹੈ। ਕੋਈ ਨਹੀਂ, ਘਾਟੇ ਵਾਧੇ ਤਾਂ ਚੱਲਦੇ ਹੀ ਰਹਿਣੇ ਆ ਜ਼ਿੰਦਗੀ 'ਚ। ਘਾਟੇ ਵਾਧੇ ਦੇ ਕੀ ਹੈ, ਆਪਾਂ ਜੇ ਵਾਧੇ ਹੋ ਜਾਣਗੇ ਵਾਧੇ ਹੋ ਜਾਣਗੇ ਅਤੇ ਘਾਟੇ ਕਿਹਨੂੰ ਪੈਣਗੇ। ਇਹ ਨਾ ਸੋਚਿਆ ਕਰੋ ਵੀ ਆਪਾਂ ਘਾਟੇ ਪੈ ਗਏ ਆਪਾਂ ਨੂੰ ਵੀ ਆਪਾਂ ਕੰਮ ਛੱਡ ਦਈਏ, ਆਪਾਂ ਕੰਮ ਛੱਡਣਾ ਨਹੀਂ ਹੈਗਾ। ਜੇ ਆਪਾਂ ਅਗਾਂਹ ਵਾਸਤੇ ਅੱਗੇ ਜਾਣਾ ਹੈਗਾ, ਆਪਾਂ ਤਰੱਕੀ ਕਰਨੀ ਹੈਗੀ ਹੈ, ਅਤੇ ਆਪਦੀ ਬਰੀਡ ਜ਼ਰੂਰ ਤਿਆਰ ਕਰੋ। ਅਤੇ ਮੇਰਾ ਨਾਮ ਸਰਬਜੀਤ ਕੌਰ ਹੈ। ਆਪਣੀ ਵੀਡੀਓ ਕਿੱਦਾਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਆਪਣੀ ਯੂਟਿਊਬ 'ਤੇ ਚੈਨਲ ਨੂੰ ਸਬਸਕਰਾਈਬ ਜ਼ਰੂਰ ਕਰਨਾ, ਠੀਕ ਹੈ ਜੀ। ਅਤੇ ਇੱਕ ਜਾਣਕਾਰੀ ਵਾਲੀ ਆਪ ਤੀਕਰ ਵੀਡੀਓ ਪਹੁੰਚ ਸਕੇ, ਕਿਉਂਕਿ ਆਪਾਂ ਜਿਹੜਾ ਕੰਮ ਕਰਦੇ ਹਾਂ ਡੈਰੀ ਫਾਰਮ ਦਾ ਹੈਗਾ, ਆਪਾਂ ਨਾਲ ਨਾਲ ਆਪਾਂ ਖੇਤੀ ਵੀ ਕਰਦੇ ਹੈਗੇ।